695 ਰੇਟ ਉਡਾ ਕੇ ਉਡਾਉਣਾ।
ਠੀਕ ਹੈ ਜੀ। ਕਹਿੰਦਾ 80, 70।
ਓਏ ਯਾਰ, ਸਮਾਰ ਕੇ ਜਿਹੜਾ ਦੇ।
65।
ਓ ਯਾਰ, ਸਮਾਰ ਕੇ ਜਿਹੜਾ ਦੇ।
ਸਾਡੇ।
7,35,000 ਡਿਮਾਂਡ ਆ ਵੀਰੇ। ਇਹ tractor ਦੇਵਾਂਗੇ ਆਪਾਂ 6 ਲੱਖ ਤੇ 80,000 ਦਾ। 480 ਡਿਮਾਂਡ ਆ, tractor ਦੇਵਾਂਗੇ ਜੀ ਆਪਾਂ ਇੱਕੋ ਰੇਟ 4 ਲੱਖ ਤੇ 30,000 ਦਾ।
4 ਲੱਖ ਤੇ 30,000 ਦਾ।
5,95,000 ਡਿਮਾਂਡ ਆ, ਇੱਕੋ ਰੇਟ ਦੇਵਾਂਗੇ ਜੀ 5,35,000 ਦਾ। ਜੇ ਕੋਈ ਦੇ ਦੇ, ਆਪਣੀ ਜ਼ਿੰਮੇਵਾਰੀ ਹੈ ਵੀਰੇ। 4,60,000 ਡਿਮਾਂਡ ਆ, tractor ਦੇਵਾਂਗੇ ਬੱਬੂ 4.25 ਲੱਖ ਰੁਪਏ।
ਠੀਕ ਹੈ ਜੀ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਫਿਰ ਪਹੁੰਚਾਂਗੇ ਬਾਈ ਸਰਮੇ ਕੋਲੇ, ਕਰਦੇ ਆ ਕੋਈ ਧਮਾਕਾ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ ਸਰਮੇ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਬੱਬੂ?
ਵਧੀਆ ਬਾਈ, ਤੁਸੀਂ?
ਇੱਕ ਤਾਂ ਯਾਰ ਤੇਰਾ ਸਟਾਈਲ ਵਧੀਆ ਲੱਗਿਆ ਮੋਬਾਈਲ ਘੁਮਾਉਣ ਦਾ।
ਅੱਛਾ ਜੀ।
ਹਾਂਜੀ।
ਚਲੋ ਧੰਨਵਾਦ।
ਵਧੀਆ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਬਾਈ ਜੀ। ਅੱਜ ਬੁੱਧਵਾਰ Talwandi Sabo ਮੰਡੀ ਲੱਗੀ ਆ ਬਾਈ, ਤਰੀਕ ਹੈਗੀ ਆ ਅੱਜ 9/7/2025। ਠੀਕ ਆ ਗੱਲ, ਅੱਜ ਆਪਾਂ ਆਪਦੇ ਆਪਦੇ tractor ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਆ ਗਿਆ ਬੱਬੂ 60 F31 ਆ, ਫੁੱਲ 55 HP ਵਾਲਾ ਜੀ, ਡੰਡਾ ਫੱਟੀ ਛਤਰੀ, ਛਤਰੀ ਫਾਈਬਰ ਦੀ ਲੱਗੀ ਹੈ ਜੀ। ਇਹ ਚੱਲਿਆ ਜੀ 740 ਘੰਟੇ।
ਠੀਕ ਹੈ ਜੀ।
ਬਿਲਕੁਲ ਨਵਾਂ tractor ਆ ਵੀਰੇ।
ਓਕੇ ਜੀ।
ਤੇ ਜੇ ਇਹਦੇ ਬਾਈ ਕਲਮ ਵੀ ਲੱਗੀ ਹੋਈ ਆ, ਨਟ ਨੂੰ ਚਾਬੀ ਵੀ ਲੱਗੀ ਬਾਈ, ਦੇਣਦਾਰ ਆ।
ਠੀਕ ਹੈ ਜੀ।
7,35,000 ਡਿਮਾਂਡ ਆ ਵੀਰੇ। ਇਹ tractor ਦੇਵਾਂਗੇ ਆਪਾਂ 6 ਲੱਖ ਤੇ 80,000 ਦਾ।
6 ਲੱਖ ਤੇ
80,000 ਦਾ।
ਠੀਕ ਆ ਬਾਈ ਜੀ। ਚਾਬੀ ਨਾ ਕੋਈ।
ਬਾਈ ਜੀ, ਨੰਬਰ ਲਿਖਾਓ ਉਧਰ। ਆ ਬਾਈ ਤੋਂ ਨੰਬਰ ਲੈ। ਚਾਬੀ ਨਾ ਬਾਈ, ਤੇਰੀ ਵੀਡੀਓ ਸ਼ਾਰਟ ਸੀਨ ਦਿਖਾ ਦੇ 1500।
15।
ਪਹਿਲਾਂ 1000 ਕਰਦੇ ਸੀ।
ਠੀਕ ਆ ਬਾਈ। ਤੇ ਅੱਗੇ ਹੈਗਾ ਬਾਈ ਜੀ, ਇਹ ਨਾ ਬਾਈ ਇਹ ਟਰੈਕਟਰਾਂ ਦਾ ਫੈਨ ਆ।
ਫੈਨ ਆ ਬਾਈ ਇਹਦਾ ਤੇ ਫਾਰਮ 60 ਦਾ।
ਠੀਕ ਹੈ, ਨਿਊ ਹਾਲੈਂਡ ਆ ਬਾਈ ਜੀ, ਸੁਪਰ ਵਾਲਾ tractor ਹੈਗਾ, TXT model ਚ ਆ ਗਿਆ। ਤੇ ਮਾਡਲ ਹੋਊਗਾ ਬਾਈ ਜੀ ਇਹ?
ਮਾਡਲ 14, ਚਾਰੇ ਟਾਇਰ ਨਵੇਂ ਆ, ਬਿੱਲ ਕਟਾ ਕੇ ਦਵਾਂਗੇ, ਡਬਲ ਡਿਸਟ੍ਰੀਬਿਊਟਰ ਆ ਵੀਰੇ।
ਟੌਪ ਵਾਲਾ ਮਾਡਲ ਆ।
ਕੰਪੈਸਿਟੀ ਜੈਕ ਲੱਗਿਆ ਹੋਇਆ, ਫਾਈਬਰ ਛਤਰੀ ਲੱਗੀ ਹੋਈ ਆ, ਡੰਡਾ ਫੱਟੀ ਸਭ ਕੁਝ ਨਾਲ ਵੀਰੇ।
ਠੀਕ ਹੈ ਜੀ।
3 ਸਪੀਡ ਆ ਵੀਰੇ।
ਠੀਕ ਹੈ ਜੀ।
ਤੇ ਪਾਵਰ ਸਟੀਅਰਿੰਗ।
ਠੀਕ ਹੈ ਜੀ।
14 ਮਾਡਲ ਦੇ ਵਿੱਚ ਆ, 480 ਡਿਮਾਂਡ ਆ, tractor ਦੇਵਾਂਗੇ ਜੀ ਆਪਾਂ ਇੱਕੋ ਰੇਟ 4 ਲੱਖ ਤੇ 30,000 ਦਾ।
4 ਲੱਖ ਤੇ 30,000 ਦਾ। ਤੇ ਅਗਲਾ ਸੁਪਰ ਵਾਲਾ ਆ ਗਿਆ ਬਾਈ ਜੀ।
ਸੁਪਰ ਆ ਗਿਆ ਜੀ, ਇਹ ਜੀ ਸੁਪਰ ਪਲੱਸ ਆ ਜੀ, 53 HP ਵਾਲਾ ਜੀ, ਚਾਰੇ ਟਾਇਰ ਨਾਲ ਦੇ ਆ ਵੀਰੇ।
ਠੀਕ ਹੈ ਜੀ।
75 ਕੁ ਪੈਸੇ ਆ, ਡਬਲ ਡਿਸਟ੍ਰੀਬਿਊਟਰ ਆ, ਕੰਪੈਸਿਟੀ ਜੈਕ ਆ ਵੀਰੇ।
ਠੀਕ ਹੈ ਜੀ, ਹੈਵੀ
ਇਹ tractor ਦੇ ਕਲਮ ਲੱਗੀ ਹੋਈ ਜਾਂ ਕਿਸੇ ਨਟ ਨੂੰ ਚਾਬੀ ਲੱਗੀ ਹੋਈ, ਦੇਣਦਾਰ ਆ।
ਠੀਕ ਹੈ ਜੀ।
ਠੀਕ ਹੈ ਗੱਲ।
ਯੂਜੀ ਗੇਅਰ ਵਾਲਾ ਆ ਗਿਆ।
ਯੂਜੀ ਗੇਅਰ ਵਾਲਾ, 22 ਮਾਡਲ, 695 ਡਿਮਾਂਡ ਆ ਜੀ।
ਠੀਕ ਹੈ ਜੀ।
tractor ਦੇਵਾਂਗੇ ਆਪਾਂ ਇਹ 6 ਲੱਖ ਤੇ 45,000 ਦਾ।
6 ਲੱਖ ਤੇ 45,000 ਦਾ। ਤੇ ਅਗਲਾ ਆ ਗਿਆ ਜੀ।
ਉਦੋਂ ਬਾਅਦ ਆ ਜੀ ਅੱਗੇ 16, ਉਦੋਂ ਬਾਅਦ ਆ ਗਿਆ ਸੋਨਾਲੀਕਾ।
750 ਦਾ।
2021 ਮਾਡਲ ਆ, ਸ਼ਟਲ ਗੇਅਰ ਆ, 3 ਸਪੀਡ ਆ, ਚਾਰੇ ਟਾਇਰ ਨਵੇਂ।
ਚੇਂਜਰ ਵਾਲਾ ਲੈ ਮਿੱਤਰੋ ਤੁਸੀਂ ਦੇਖ ਸਕਦੇ ਹੋ।
ਚੇਂਜਰ ਆ, ਸ਼ਟਲ ਗੇਅਰ। ਠੀਕ ਹੈ ਗੱਲ।
ਠੀਕ ਹੈ ਜੀ।
ਡੰਡਾ ਫੱਟੀ ਛਤਰੀ ਸਾਰਾ ਸਮਾਨ ਇਹਦੇ ਨਾਲ ਹੈਗਾ ਬਾਈ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ ਬਾਈ ਆਪਣੀ।
ਠੀਕ ਆ ਬਾਈ ਜੀ।
695 ਡਿਮਾਂਡ ਆ ਜੀ।
ਠੀਕ ਹੈ ਜੀ।
tractor ਦੇਵਾਂ ਇੱਕੋ ਰੇਟ, ਯੈਸ ਜਾਂ ਨੋ।
ਠੀਕ ਹੈ ਜੀ।
ਸੌਰੀ, 5,95,000 ਡਿਮਾਂਡ ਆ, ਇੱਕੋ ਰੇਟ ਦੇਵਾਂਗੇ ਜੀ 5,35,000 ਦਾ, ਜੇ ਕੋਈ ਦੇ ਦੇ ਆਪਣੀ ਜ਼ਿੰਮੇਵਾਰੀ ਹੈ ਵੀਰੇ।
ਠੀਕ ਹੈ ਜੀ, ਵੈਸੇ ਤਾਂ ਰੇਟ ਵੀ ਹੋਊ ਆਪਣੇ ਠੀਕ ਜਾਇਜ਼ ਹੀ ਹੁੰਦੇ ਨੇ ਨਾ ਬਈ।
ਹਾਂ, ਜਮਾ ਜਾਇਜ਼।
ਠੀਕ ਹੈ ਜੀ, ਤੇ ਅਗਲਾ ਬਾਈ ਜੀ?
ਜਾਂ 20 50 ਜਣਿਆਂ ਤੋਂ ਪੁੱਛ ਕੇ ਫੇਰ ਆ ਜਾਓ ਯਾਰ।
ਠੀਕ ਹੈ ਜੀ।
ਐਵੇਂ ਕੋਈ ਫਾਇਦਾ ਨਹੀਂ ਬਾਈ। ਤੇ ਜਿੱਥੇ ਮਰਜ਼ੀ ਸੌਦਾ ਹੋਏ, ਸ਼ਰਤਾਂ ਹੋਈ ਰਹਿਣਗੀਆਂ।
ਠੀਕ ਹੈ ਜੀ। ਸ਼ਰਤਾਂ ਹੋਈ ਰਹਿਣਗੀਆਂ।
1500 ਵਾਲਾ ਤੇ ਛੋਟਾ tractor ਨਾਲ।
ਠੀਕ ਹੈ, tractor ਫ੍ਰੀ।
ਲਓ ਜੀ, ਆਹ tractor ਹੈਗੇ ਆ, ਥੋੜੇ ਜਿਹੇ ਪੀਸ ਆਏ ਸੀ ਬਾਈ ਇਹ।
ਠੀਕ ਹੈ ਜੀ।
ਇਹ 2012 ਮਾਡਲ ਹੈ ਵੀਰੇ।
ਠੀਕ ਹੈ ਜੀ।
ਹਾਲੈਂਡ 3630 ਪਲੱਸ ਇਹ ਯੂਜੀ ਗੇਅਰ ਆ, 55 HP ਆ, ਨਜ਼ਾਰਾ ਆ ਗਿਆ ਬੱਬੂ, ਤੈਨੂੰ ਜੇ ਨੌਲੇਜ ਆ ਤਾਂ ਵੀਡੀਓ ਬਣਾਉਂਦਾ ਸਵਾਦ ਆ ਜਾਂਦਾ।
ਯੂਜੀ ਗੇਅਰ ਚ। ਠੀਕ ਹੈ ਜੀ, ਬਿਨਾ ਹੈਵੀ ਲਿਫਟ ਕੰਪੈਸਿਟੀ ਤੋਂ ਨਾ ਬਾਈ ਜੀ ਇਹ।
ਇਸ ਹਾਂ, ਸਾਈਡ ਕਲੱਚ ਆ ਵੀਰੇ ਇਹ।
ਠੀਕ ਹੈ ਜੀ।
ਕੈਮਰਾ ਲਿਆ ਉਰੇ ਵੀਰੇ ਮੇਰੇ ਕੋਲੇ, ਇੱਧਰ ਨਾ ਜਾ ਹੁਣ।
ਲੈ
ਮਾਰ ਵਿੱਚ ਪਿਆ ਨਾ ਜੀ ਕੋਕਾ ਪੀਸ।
ਕੋਕਾ ਪੀਸ ਟਰਬੋ ਵਾਲਾ।
ਟਰਬੋ ਵਾਲਾ 55 HP।
ਠੀਕ ਹੈ ਜੀ, ਓਰੀਜਨਲ ਟਰਬੋ ਆ ਬਾਈ ਇਹ।
ਇੰਨਾ ਤੇ ਆਹ ਚੀਜ਼ ਤੇ ਮਾਰ ਬਾਈ, ਕਿੰਨਾ ਜਮਾ ਰੀਜਨਲ ਭੈਣ ਚੋ, ਆ ਕੋਕਾ ਪੀਸ ਹੀ ਪਿਆ tractor ਆ।
ਠੀਕ ਹੈ, ਜਿਹੜੇ ਟਰਬੋ ਆ ਬਈ ਸਰ ਮੈਂ ਓਰੀਜਨਲ ਹੀ ਆ।
ਰੀਜਨਲ ਬਾਈ, ਰੀਜਨਲ।
ਠੀਕ ਹੈ ਜੀ।
12 ਦੇ ਵਿੱਚ ਤਾਂ ਫਿਰ ਤੈਨੂੰ ਪਤਾ ਹੀ ਹੈ ਟਰਬੋ ਆਉਣ ਲੱਗ ਗਿਆ, ਟਰਬੋ ਦਾ 55 HP ਹੋ ਗਿਆ ਸੀ।
ਠੀਕ ਹੈ ਜੀ।
ਪਹਿਲਾਂ ਬਿਨਾਂ ਟਰਬੋ ਤੋਂ 55 HP ਆਏ ਆ।
ਠੀਕ ਹੈ ਜੀ।
ਪਿਛਲੇ ਟਾਇਰ ਅਪੋਲੋ ਦੇ ਹੈਗੇ ਬਾਈ 90 ਪੈਸੇ, ਮੂਹਰਲੇ 80 ਕੁ ਪੈਸੇ ਆ ਵੀਰੇ।
ਠੀਕ ਹੈ ਜੀ। ਠੀਕ ਹੈ ਜੀ।
ਤੇ 4,95,000 ਡਿਮਾਂਡ ਆ, Tractor ਦੇਵਾਂਗੇ ਇੱਕੋ ਰੇਟ 4 ਲੱਖ ਤੇ 40,000 ਦਾ।
ਠੀਕ ਹੈ ਜੀ। ਠੀਕ, 4 ਲੱਖ ਤੇ 40,000, ਜਿਵੇਂ ਉਹਦੇ 95 ਸੀ ਨਾ ਬਈ, ਅੱਜ ਵੀ ਅੱਜ ਥੋੜਾ ਹੋਰ ਘਟ ਗਏ।
40,000 ਦਾ। 50, ਹਾਂ 40,000, 55 ਉੱਡ ਗਿਆ।
ਠੀਕ ਹੈ ਜੀ, ਤੇ ਅਗਲਾ ਬਾਈ ਜੀ ਆ ਗਿਆ।
2016 ਮਾਡਲ ਆ, ਮੂਹਰਲੇ ਟਾਇਰ ਨਵੇਂ ਆ, ਪਿਛਲੇ ਹੈਗੇ ਆ ਬਾਈ 65 ਤੋਂ 70 ਪੈਸੇ।
ਸਾਈਡ ਗੇਅਰ ਆ ਗਿਆ।
ਹਾਂ, ਸਾਈਡ ਗੇਅਰ, ਡਬਲ ਕਲੱਚ ਆ ਤੇ 605 ਅਰਜਨ।
ਠੀਕ ਹੈ ਜੀ।
ਇਹ ਤਾਂ 4 ਤੋਂ 4.25 ਲੱਖ ਰੁਪਇਆ ਲੋਨ ਹੋ ਜੂ, ਪੁਰਾਣਾ ਕੱਟਿਆ ਜਾਊਗਾ।
ਠੀਕ ਹੈ ਜੀ।
4,60,000 ਡਿਮਾਂਡ ਆ, tractor ਦੇਵਾਂਗੇ ਬੱਬੂ 4.25 ਲੱਖ ਰੁਪਇਆ।
ਠੀਕ ਹੈ ਜੀ, ਡਾਊਨ ਪੇਮੈਂਟ ਲਿਆਉਂਦੀ ਕਿੰਨੀ ਕੁ ਲੋੜ?
ਲੋਡ ਪਊਗੀ, ਕਿਉਂ ਲੋਨ ਕਰਾਉਣ ਤੇ ਵੀ ਖਰਚਾ ਆ ਜਾਂਦਾ 25-30 ਹਜ਼ਾਰ।
ਠੀਕ ਹੈ ਜੀ।
ਉਸ ਤੋਂ ਬਾਅਦ ਇਹ ਵੀ ਆਪਣਾ ਹੈਗਾ ਜੀ 600 60 55।
60 55। ਠੀਕ ਹੈ ਜੀ।
ਬੱਬੂ, ਇਹਦੇ ਟਾਇਰ ਚਾਰੇ ਨਵੇਂ ਪਵਾਤੇ ਸੀ ਆਪਾਂ।
ਠੀਕ ਹੈ, ਨਾਲ ਦੇ ਨਹੀਂ ਹੈਗੇ?
ਨਹੀਂ, ਨਾਲ ਦੇ ਮੈਂ ਲਵਾਤੇ ਸੀ, 75 ਕੁ ਪੈਸੇ ਟਾਇਰ ਸੀ ਜੀ ਨਾਲ ਦੇ, ਕਿਉਂ ਥੋੜੇ ਖੁਸ਼ਕ ਲੱਗੇ, ਮੈਂ ਨਵੇਂ ਪਾ।
ਠੀਕ ਹੈ ਜੀ, ਕਿਉਂਕਿ ਬਈ ਇਹ ਤੋਂ ਬਾਅਦ ਚ ਦੁਬਾਰਾ ਨੁਕਸਾਨ ਹੋਵੇ ਕੋਈ ਫਾਇਦਾ ਨਹੀਂ ਹੁੰਦਾ ਨਾ ਬਾਈ।
ਹਾਂ, ਅਗਲੇ ਦੇ ਪੈਸੇ ਲਾਉਣੇ ਆ ਜਾਂ ਚੀਜ਼ ਬਣਾ ਕੇ ਦਿਓ।
ਠੀਕ ਹੈ ਜੀ।
ਠੀਕ ਹੈ ਗੱਲ, ਫਾਈਬਰ ਛਤਰੀ ਲਵਾਤੀ ਸੀ। ਇਹ 4 ਸਪੀਡ tractor ਹੁੰਦਾ ਵੀਰੇ, ਪਾਵਰ ਮੈਕਸ ਆ ਇਹ, ਝੋਟੇ ਗੇਅਰ ਵਾਲਾ, 3 4 ਸਪੀਡ।
ਠੀਕ ਹੈ ਜੀ। ਝੋਟੇ ਗੇਅਰ ਚ। ਠੀਕ ਹੈ ਜੀ। 4 ਸਪੀਡ।
20 ਮਾਡਲ ਹੈ, 21 ਦੀ ਆਰਸੀ ਹੈ, 695 ਡਿਮਾਂਡ ਆ ਬਾਈ। ਜਿੰਨੇ ਦਾ ਰੇਟ ਲਿਖਿਆ ਉਨੇ ਉਨੇ ਦੇ ਵਿਕੀ ਜਾਂਦੇ ਆ ਇਹ।
ਠੀਕ ਹੈ ਜੀ।
ਤੁਹਾਨੂੰ ਪਤਾ ਹੀ ਹੈ ਤਾਂ ਯਾਰ ਝੋਟਾ ਹੀ ਹੁੰਦਾ ਸਾਲਾ, ਚਾਰ ਸਿਲੰਡਰ ਹੁੰਦਾ, ਇਹ ਤਾਂ ਕੁਛ ਹੀ ਪਾ ਦੋ, ਪਾਰ ਹੈ ਬੇੜੇ ਪਾਰ ਇਹਦੇ।
ਠੀਕ ਹੈ ਜੀ। ਠੀਕ ਹੈ ਜੀ, ਮਤਲਬ
695 ਰੇਟ ਡਾ ਕੀ ਡਾਉਣਾ।
ਠੀਕ ਹੈ ਜੀ।
ਕਹਿੰਦਾ 80, 70,
ਓਏ ਯਾਰ ਸਮਾਰ ਕੇ ਜਿਹੜਾ ਦੇ।
65,
ਓ ਯਾਰ ਸਮਾਰ ਕੇ ਜਿਹੜਾ ਦੇ।
ਸਾਢੇ
ਕਹਿ ਦੇ।
6.5।
6.5 ਕਹਿਤਾ ਇਹਨੇ, tractor ਦੇਵਾਂਗੇ ਆਪਾਂ ਇੱਕੋ ਹੀ ਰੇਟ ਜੈਸ ਜਾਂ ਨੋ, 6,35,000 ਦਾ ਕੋਈ ਦੇ ਕੇ ਦਿਖਾ ਦੇ।
ਲੈ ਮਿੱਤਰੋ, 6 ਲੱਖ ਤੇ
6 6.25, 6 6.25 ਲੋਨ ਵੀ ਹੋ ਜੂਗਾ।
6.25 ਮਿੱਤਰੋ ਲੋਨ ਵੀ ਹੋ ਜਾਊਗਾ। ਠੀਕ ਹੈ ਬਾਈ ਜੀ, ਥੋੜੇ ਡਾਊਨ ਪੇਮੈਂਟ ਨਾਲ ਤੁਸੀਂ ਇਹ tractor ਲਿਜਾ ਸਕਦੇ।
ਲਿਜਾ ਸਕਦੇ ਹੋ।
ਠੀਕ ਹੈ ਬਾਈ ਜੀ।
ਹਾਂ, ਉਸ ਤੋਂ ਬਾਅਦ ਆ ਗਿਆ 485।
ਠੀਕ ਹੈ ਜੀ।
ਟਾਇਰ ਹੈਗੇ ਬਾਈ 85 ਤੋਂ 90 ਪੈਸੇ।
ਠੀਕ ਹੈ ਜੀ।
2015 ਮਾਡਲ ਦਾ ਰਾਡੋ।
ਠੀਕ ਹੈ ਜੀ।
ਸਿੰਪਲ ਸਟੀਅਰਿੰਗ ਦੇ ਵਿੱਚ, ਸੈਂਟਰ ਗੇਅਰ ਆ।
ਸੈਂਟਰ ਗੇਅਰ ਹੈਗਾ।
ਚਲਾ ਕੇ ਬਾਹ ਕੇ ਆਪਦੀ ਤਸੱਲੀ ਕਰਕੇ ਲੈ ਕੇ ਜਾਇਓ। ਵੱਡੇ ਭਾਈ ਦਾ tractor ਆ।
ਠੀਕ ਹੈ ਜੀ।
ਇਹ tractor ਆ ਤੇ ਅਰਜਨ, ਇਹ ਵੱਡੇ ਭਾਈ ਦਾ tractor ਆ ਜੀ। ਉਹਦਾ ਵੱਡੇ ਭਾਈ ਦਾ ਨੰਬਰ ਹੈਗਾ 9872006583।
ਠੀਕ ਹੈ ਜੀ।
ਠੀਕ ਆ, ਉਹਦਾ ਬਾਈ ਨਾਲ ਕੰਟੈਕਟ ਕਰ ਲਿਓ।
ਠੀਕ ਹੈ ਜੀ।
ਜੇ ਫੋਟੋਆਂ ਪਾਉਣੀਆਂ ਅਰਜਨ ਦੀਆਂ ਤੇ ਇਹਦੀਆਂ ਬਾਈ ਨਾਲ ਕੰਟੈਕਟ ਕਰ ਲਿਓ, ਜਾਂ ਮੈਂ ਬਾਈ ਮੇਰੇ ਡੈਡੀ ਨਾਲ ਕਰ ਲਿਓ।
ਠੀਕ ਹੈ।
ਉਹਦਾ ਨੰਬਰ ਹੈਗਾ 98887 43197।
ਠੀਕ ਹੈ ਜੀ।
15 ਮਾਡਲ, 285 ਡਿਮਾਂਡ ਆ ਵੀਰੇ।
ਠੀਕ ਹੈ ਜੀ।
tractor ਦੇਵਾਂਗੇ 2,60,000।
ਠੀਕ ਹੈ ਜੀ।
ਹੈ।
ਤੇ ਮੋਬਾਈਲ ਨੰਬਰ ਹੋ ਬਈ ਸਰ?
ਮੋਬਾਈਲ ਨੰਬਰ ਹੈਗਾ ਬੱਬੂ ਆਪਣਾ WhatsApp। ਆ ਜਾ ਯਾਰ, ਤੂੰ ਮੈਥੋਂ ਸੰਗਦਾ ਕਿਉਂ ਆ? WhatsApp number ਹੈਗਾ 88729 45145।
ਠੀਕ ਹੈ ਜੀ।
ਕਾਲਿੰਗ ਨੰਬਰ ਹੈਗਾ 94788 45145।
45 1 45।
Talwandi Sabo ਮੇਰਾ ਪਿੰਡ ਆ।
ਠੀਕ।
ਜੇ ਬੁੱਧਵਾਰ ਤੋਂ ਬਿਨਾਂ ਆਉਣਾ, ਫੋਨ ਕਰਕੇ ਆਇਓ ਵੀਰੇ। ਸੰਗਤ ਰੋਡ ਤੇ, ਰਾਮਾ ਰੋਡ ਤੋਂ ਸੰਗਤ ਰੋਡ ਤੇ ਘਰ ਆ। 4 ਨੰਬਰ ਗਲੀ ਟੱਪਣ ਸਾਰ ਸੜਕ ਦੇ ਉੱਤੇ ਟੋਕੇ ਵਾਲੀ ਮਸ਼ੀਨ ਲੱਗੀ ਹੈ, ਮੇਰੇ ਬਾਹਰ ਕੇ ਲੱਗਿਆ ਹੀ ਸਮਝੋ।
ਠੀਕ ਹੈ।
ਠੀਕ ਹੈ ਗੱਲ। ਨਾ ਤਾਂ ਘਰੇ ਬਾਈ ਕਮਿਸ਼ਨ ਲਵਾਂਗਾ ਲਵਾਂ, ਨਾ ਦੇਵਾਂ ਤੇ ਨਾ ਲਵਾਂ ਘਰੇ।
ਠੀਕ ਹੈ ਜੀ।
ਮੰਡੀ ਤੇ ਬਾਈ ਮੰਗ ਕੇ ਨਹੀਂ ਲੈਂਦਾ ਕਮਿਸ਼ਨ, ਜਿਹੜਾ ਦੇਣਾ ਹੋਇਆ ਪਾ ਦਿਓ।
ਠੀਕ ਹੈ ਜੀ।
ਠੀਕ ਹੈ ਗੱਲ ਬਾਈ। ਜਿਹਨੇ tractor ਲੈਣਾ, ਆਪਣੇ ਕੋਲੇ ਪੰਜ ਸੱਤ ਘਰੇ ਵੀ ਖੜੇ ਆ, ਪੁਰਾਣੇ ਵੀ ਕੱਟੇ ਜਾਂਦੇ ਆ, ਲੋਨ ਫਾਈਨੈਂਸ ਵੀ ਹੋ ਜਾਂਦਾ। ਠੀਕ ਹੈ ਗੱਲ ਵੀਰੇ, ਸਿਬਲ ਸਹੀ ਹੋਣਾ ਚਾਹੀਦਾ ਤੁਹਾਡਾ।
ਠੀਕ ਹੈ।
ਇਹ ਗਲਤ ਗੱਲ ਹੈ ਬੱਬੂ? ਵਰਤ ਕੇ ਦੇਖਿਓ, ਫੇਰ ਹੀ ਪਤਾ ਲੱਗਣਾ ਬਾਈ ਸ਼ਰਮਾ ਚੀਜ਼ ਕੀ ਹੈ।
ਠੀਕ ਹੈ ਜੀ।
ਠੀਕ ਹੈ ਗੱਲ। ਵੀਡੀਓ ਵਧੀਆ ਲੱਗੀ, ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਲਿਓ, ਪੇਜ ਨੂੰ ਕਰ ਲਿਓ ਫੋਲੋ। ਬਾਈ ਦੇ ਦੋ ਚੈਨਲ ਨੇ, ਇੱਕ ਤਾਂ ਟਰੈਕਟਰਾਂ ਦਾ ਜੀ ilti lana dhuri, ਤੇ ਇੱਕ ਬਾਈ ਬਾਈ ਤਰਸੇਮ ਦਾ ਚੈਨਲ ਆ।
ਤਰਸੇਮ।
ਇਹ ਚੈਨਲ ਤਾਂ ਇਹ ਵੀ ਤਰਸੇਮ ਦਾ ਹੀ ਆ ਨਾ, ਤੁਹਾਡਾ ਸਾਂਝਾ ਹੀ ਚੈਨਲ ਇਹ। ਤਰਸੇਮ ਦਾ ਚੈਨਲ ਹੈਗਾ ilti lana dhuri। ਠੀਕ ਹੈ ਗੱਲ। ਉਹ ਬੱਕਰੀਆਂ ਦਾ ਚੈਨਲ ਆ, ਇਹ ਟਰੈਕਟਰਾਂ ਦਾ ਚੈਨਲ। ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਆ ਕਰੋ, ਪੇਜ ਨੂੰ ਕਰ ਲਓ ਫੋਲੋ ਜੀ। ਬਹੁਤ ਮਿਹਨਤ ਕਰਦੇ ਮੁੰਡੇ ਤੇ ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।